ਅੱਜ ਤੋਂ ਇਹ ਸਾਡੀ ਮਾਂ ਆ। ਇਹ ਕਹਿੰਦੇ ਨਾ ਸਾਡੇ ਕੋਲ ਕੋਈ ਬੱਚਾ ਨਹੀਂ ਹੈਗਾ, ਅਸੀਂ ਵੀ ਇਹਨਾਂ ਦੇ ਬੱਚੇ ਆ ਤੇ ਇਹ ਸਾਡੇ ਬਜ਼ੁਰਗ ਨੇ। ਅਸੀਂ ਇਹਨਾਂ ਨੂੰ ਵਾਅਦਾ ਕਰਦੇ ਆ ਕਿ ਇਹ ਵਾਲਾ ਮਕਾਨ ਜਿਹੜਾ ਆ ਉਹ ਜ਼ਰੂਰ ਤੁਹਾਨੂੰ ਬਣਾ ਕੇ ਦਵਾਂਗੇ। 5000 ਇੱਟ ਜਿਹੜੀ ਇੱਥੇ ਲੱਗਣੀ ਆ ਤੇ ਸੰਗਤ ਨੂੰ ਬੇਨਤੀ ਹੈ ਜੋ ਕਿ ਇੱਟ ਸਿੱਧੀ ਇੱਥੇ ਸਟਾ ਸਕਦਾ ਆ, ਇੱਟ ਸਟਾ ਦਿਓ। ਰੱਬ ਦਾ ਵਾਸਤਾ ਦੋਸਤੋ, ਜੋ ਵੀ ਸੰਗਤਾਂ ਵੀਡੀਓ ਦੇਖ ਰਹੀਆਂ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਸ ਬਜ਼ੁਰਗ ਦਾ ਜਿਹੜਾ ਘਰ ਆ, ਇਹਨਾਂ ਬਜ਼ੁਰਗ ਜੋੜੇ ਜਿਹੜਾ ਘਰ ਆ ਉਹ ਵਧੀਆ ਬਣ ਸਕੇ। ਤੁਹਾਨੂੰ ਦੱਸਣਾ ਚਾਹੁੰਦੇ ਕਿ ਇਹ ਵੀਡੀਓ ਜਿਹੜੀ ਆਪਾਂ ਪਹਿਲਾਂ ਹੀ ਪਾ ਚੁੱਕੇ, ਰਿਸਪੌਂਸ ਨਾ ਮਿਲਣ ਦੇ ਕਾਰਨ ਇਹ ਵੀਡੀਓ ਨੂੰ ਆਪਾਂ ਦੁਬਾਰਾ ਬਣਾ ਰਹੇ ਹਾਂ, ਕਿਉਂਕਿ ਇਸ ਪਰਿਵਾਰ ਦੇ ਕੋਲ ਸਿਰਫ ਤੇ ਸਿਰਫ 16,000 ਰੁਪਏ ਦੀ ਜਿਹੜੀ ਹੁਣ ਤੱਕ ਜਿਹੜੀ ਸੇਵਾ ਆ ਉਹ ਪਹੁੰਚੀ ਹੈ। ਇੱਕ ਹੋਰ ਤੁਹਾਨੂੰ ਇੱਕ ਸ਼ਰਮਨਾਕ ਜਿਹੜੀ ਗੱਲ ਆ ਅੱਜ ਮੈਂ ਦੱਸਣ ਜਾ ਰਿਹਾ ਕੈਮਰੇ ਦੇ ਮੂਹਰੇ, ਉਹ ਗੱਲ ਇਸ ਤਰ੍ਹਾਂ ਹੈ ਕਿ ਇਹ ਮਾਤਾ ਦਾ ਖਾਤਾ ਨਹੀਂ ਸੀ ਹੈਗਾ, ਪੈਨ ਕਾਰਡ ਨਹੀਂ ਸੀ ਮਾਤਾ ਬਣਿਆ ਆਪਣਾ?
ਹਾਂਜੀ, ਨਹੀਂ ਸੀ ਹੈਗਾ ਜੀ।
ਪੈਨ ਕਾਰਡ ਆਪਾਂ ਅਪਲਾਈ ਕੀਤਾ ਵੀ ਤੁਹਾਡਾ ਖਾਤਾ ਜਿਹੜਾ ਖੋਲ ਕੇ ਤੇ ਸੇਵਾ ਜਿਹੜੀ ਸੰਗਤ ਦੀ ਤੁਹਾਡੇ ਖਾਤੇ 'ਚ ਪਵਾਈ ਜਾਵੇ।
ਹਾਂਜੀ। ਹਾਂਜੀ, ਹਾਂ।
ਦੋਸਤੋ ਦੇਖੋ ਕਿੰਨੀ ਸ਼ਰਮ ਵਾਲੀ ਗੱਲ ਆ ਕਿ ਇੱਕ ਪਰਿਵਾਰ ਨੇ ਜਿਹੜਾ ਰਹਿਣ ਬਸੇਰਾ ਬਣਾਉਣ ਵਾਸਤੇ ਨੀਆਂ ਹੀ ਹਾਲੇ ਭਰੀਆਂ ਆ ਤੇ ਚੋਰ ਉਚੱਕਿਆਂ ਨੇ ਆ ਕੇ ਉਹਨਾਂ ਵਿੱਚੋਂ ਸਰੀਆ ਕੱਢਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਹੈ। ਆਓ ਕਰਦੇ ਹਾਂ ਪਰਿਵਾਰ ਦੇ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਕੀ ਹਾਲ ਚਾਲ, ਠੀਕ ਜੀ?
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਪ੍ਰੋਬਲਮ ਆ ਰਹੀ ਹੈ? ਵਾਹਿਗੁਰੂ ਖਾਲਸਾ, ਫਤਿਹ ਜੀ ਫਤਿਹ। ਹਾਂਜੀ,
ਸਾਨੂੰ ਮੁਸ਼ਕਲ ਇਹ ਹੋਈ ਹੈ ਸਾਡਾ ਘਰ ਪੈ ਜਾਵੇ ਤੇ ਅਸੀਂ ਬੜੀ ਮੁਸ਼ਕਲ।
ਪਰਿਵਾਰ ਦੇ ਵਿੱਚ ਕੌਣ ਕੌਣ ਆ ਮਾਤਾ ਜੀ ਆਪਣੇ?
ਹਾਂਜੀ, ਅਸੀਂ ਦੋਵੇਂ ਜੀ ਹਾਂ, ਬੱਚਾ ਨਹੀਂ ਹੈਗਾ ਸਾਡਾ ਜੀ।
ਬੱਚਾ ਨਹੀਂ ਹੈਗਾ।
ਹਾਂਜੀ, ਮਜਬੂਰ ਆ ਅਸੀਂ ਤੇ ਤਾਂ ਕਰਕੇ ਹੀ ਤੁਹਾਡੇ ਵਰਗਿਆਂ ਭਰਾਵਾਂ ਕੋਲ ਆਪਾਂ ਮੰਗੀ ਮਦਦ।
ਕੋਈ ਨਹੀਂ ਜੀ, ਗੁਰੂ ਸਾਹਿਬ ਤੋਂ ਮੰਗੋ ਮਦਦ, ਅਸੀਂ ਤਾਂ ਇੱਕ ਜਰੀਆ ਆ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਤੁਹਾਡੀ ਹੈਲਪ ਕਰ ਸਕੀਏ।
ਹਾਂਜੀ, ਵਾਹਿਗੁਰੂ, ਅਸੀਂ ਮਜਬੂਰ ਹੈਗੇ ਹਾਂ।
ਸਭ ਤੋਂ ਜਿਹੜੀ ਮੇਨ ਗੱਲ ਆ, ਇਹ ਪਰਿਵਾਰ ਹਰ ਰੋਜ਼ ਗੁਰਦੁਆਰਾ ਸ਼ਹੀਦਾਂ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਦੀ ਨਗਰੀ ਦੇ ਵਿੱਚ ਜਾ ਕੇ ਉੱਥੇ ਸੇਵਾ ਕਰਦਾ ਆ। ਦੋਨੇ ਜੀ ਉੱਥੇ ਜਾਂਦੇ ਆ, ਸੇਵਾ ਕਰਦੇ, ਉੱਥੇ ਲੰਗਰ ਪਾਣੀ ਛਕਦੇ ਆ। ਤੇ ਜਦੋਂ ਇਹਨਾਂ ਨੇ ਕਿਹਾ ਦਫ਼ਤਰ ਦੇ ਵਿੱਚ ਆ ਕੇ ਕਿ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਜਾ ਕੇ ਪ੍ਰਸ਼ਾਦਾ ਛਕਦੇ ਹਾਂ, ਉੱਥੇ ਜਾ ਕੇ ਸੇਵਾ ਕਰਦੇ ਆ, ਤੇ ਉਦੋਂ ਮਨ ਦੇ ਵਿੱਚ ਆਇਆ ਵੀ ਇਸ ਪਰਿਵਾਰ ਨੂੰ ਜਿਹੜੀ ਮਨਾ ਨਹੀਂ ਕਰਨਾ ਤੇ ਇਸ ਪਰਿਵਾਰ ਦਾ ਜਿਹੜਾ ਕਾਰਜ ਆ, ਇਹ ਪਰਿਵਾਰ ਦੇ ਕੋਲ ਐਡਾ ਕੋਈ ਪਲਾਟ ਹੈਗਾ ਸੀਗਾ, ਕੈਮਰਾਮੈਨ ਨੂੰ ਕਹੂੰਗਾ ਥੋੜਾ ਲਾਗੇ ਆ ਕੇ ਵਿਖਾ। ਤੇ ਉਦੋਂ ਮਨ ਦੇ ਵਿੱਚ ਆਇਆ ਵੀ ਇਸ ਪਰਿਵਾਰ ਨੂੰ ਜਿਹੜੀ ਮਨਾ ਨਹੀਂ ਕਰਨਾ ਤੇ ਇਸ ਪਰਿਵਾਰ ਦਾ ਜਿਹੜਾ ਕਾਰਜ ਆ, ਇਹ ਪਰਿਵਾਰ ਦੇ ਕੋਲ ਐਡਾ ਕੋਈ ਪਲਾਟ ਹੈਗਾ ਸੀਗਾ, ਕੈਮਰਾਮੈਨ ਨੂੰ ਕਹੂੰਗਾ ਥੋੜਾ ਲਾਗੇ ਆ ਕੇ ਵਿਖਾ ਦੇਣ। ਤੇ ਮਿਸਤਰੀ ਸਾਹਿਬ ਆਏ ਹੋਏ ਨੇ ਤੇ ਮਿਸਤਰੀ ਸਾਹਿਬ ਦੇ ਕੋਲੋਂ ਹੀ ਇਹ ਸਾਰਾ ਕਾਰਜ ਜਿਹੜਾ ਆ ਇੱਥੋਂ ਹੋਣਾ ਆ। ਤੇ ਆ ਤੁਸੀਂ ਦੇਖ ਸਕਦੇ ਹੋ ਇੱਕ ਵਾਰੀ ਪਲਾਟ ਦੀ ਸਾਰੀ ਸਾਫ਼ ਸਫਾਈ ਜਿਹੜੀ ਆ ਉਹ ਕਰਵਾ ਦਿੱਤੀ ਗਈ ਆ। ਇਹਦੇ ਵਿੱਚ ਤਕਰੀਬਨ ਭਰਤੀ ਜਿਹੜੀ ਆ 20 ਤੋਂ ਲੈ ਕੇ 25,000 ਤੱਕ ਜਿਹੜਾ ਖਰਚਾ ਹੈ ਭਰਤੀ ਦੇ ਵਿੱਚ ਹੀ ਆ ਜਾਣਾ, ਕਿਉਂਕਿ ਮੰਨ ਕੇ ਚੱਲੋ ਕਿ 20 ਤੋਂ ਲੈ ਕੇ 25 ਟਰਾਲੀਆਂ ਜਿਹੜੀਆਂ ਆ ਉਹ ਭਰਤੀ ਇੱਥੇ ਜਿਹੜੀ ਆ ਉਹ ਪੈ ਜਾਣੀ ਹੈ ਵਿੱਚ। ਤੁਸੀਂ ਹਾਲਾਤ ਵੇਖ ਸਕਦੇ ਹੋ, ਆਹ ਜਿਹੜਾ ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਇੱਥੇ ਸਾਰੇ ਆ ਸੁੱਖੇ ਦੇ ਬੂਟੇ ਆ। ਇਹ ਜਿੰਨਾ ਵੀ ਏਰੀਆ ਹੈਗਾ ਆ ਇਹ ਸਾਰਾ ਨਸ਼ੇੜੀਆਂ ਦਾ ਏਰੀਆ ਕਹਿ ਸਕਦੇ, ਨਸ਼ਾ ਕਰਨ ਵਾਲੇ ਜਿਹੜੇ ਆ ਉਹ ਲੋਕ ਆ ਇੱਥੇ ਬਹੁਤ ਜ਼ਿਆਦਾ ਆ। ਜਦੋਂ ਅੰਕਲ ਜੀ ਇਹਨਾਂ ਨੇ ਉਸ ਸਮੇਂ ਦੇ ਵਿੱਚ ਆ ਜਿਹੜੇ ਨੀਂਹ ਭਰਵਾਈ ਸੀਗੀ, ਇਹ ਨੀਂਹ ਭਰਾਉਣ ਦਾ ਕਾਰਨ ਇਹ ਆ ਕਿ ਇਹ ਵਾਲਾ ਏਰੀਆ ਜਿਹੜਾ ਹੈ ਉਹ ਬਹੁਤ ਜ਼ਿਆਦਾ ਡੂੰਘਾ ਆ। ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਇੱਧਰੋਂ। ਇੱਥੇ ਜਦੋਂ ਬਾਰਿਸ਼ ਪੈਂਦੀ ਬਹੁਤ ਜ਼ਿਆਦਾ ਜਿਹੜਾ ਪਾਣੀ ਆ ਇੱਥੇ ਖੜ ਜਾਂਦਾ ਆ। ਪਾਣੀ ਖੜਨ ਦੇ ਕਰਕੇ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ। ਇਸੇ ਕਰਕੇ ਹੁਣ ਅਸੀਂ ਸੋਚ ਰਹੇ ਹਾਂ ਕਿ ਇਹਦੀ ਜਿਹੜੀ ਨੀਂਹ ਆ ਸੜਕ ਤੋਂ ਤਕਰੀਬਨ ਇੱਥੋਂ ਤੱਕ 1 ਫੁੱਟ ਜਿਹੜੀ ਹੈ ਉੱਚੀ ਨੀਂਹ ਜਿਹੜੀ ਰੱਖੀ ਜਾਵੇ ਉਹ ਸੜਕ ਤੋਂ, ਤਾਂ ਕਿ ਇਸ ਪਰਿਵਾਰ ਨੂੰ ਬਾਅਦ ਵਿੱਚ ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ। ਤੇ ਆਪ ਸੰਗਤ ਨੂੰ ਬੇਨਤੀ ਹੈ, ਜਿੰਨੇ ਵੀ ਤਿਲ ਫੁੱਲ ਆਪ ਜੀ ਮਦਦ ਕਰ ਸਕਦੇ ਹੋ ਉਹ ਵੱਧ ਤੋਂ ਵੱਧ ਕਰਿਓ, ਤਾਂ ਕਿ ਇਸ ਪਰਿਵਾਰ ਦਾ ਜਿਹੜਾ ਕਾਰਜ ਆ ਉਹ ਵਧੀਆ ਜਿਹੜਾ ਹੋ ਸਕੇ। ਇੱਕ ਬੜੇ ਹਾਸੇ ਦੀ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ। ਆਓ ਬਜ਼ੁਰਗੋ ਇੱਧਰ ਆ ਜਾਓ। ਜਦੋਂ ਇਹ ਬਜ਼ੁਰਗਾਂ ਨੇ ਆਹ ਜਗ੍ਹਾ ਬਣਾਈ ਸੀ ਨਾ, ਮਿਸਤਰੀ ਸਾਹਿਬ, ਇਹ ਗੱਲ ਬੜੀ ਹੈਰਾਨੀ ਵਾਲੀ ਆ। ਜਦੋਂ ਆਹ ਜਗ੍ਹਾ ਬਣਾਈ ਸੀਗੀ ਉਦੋਂ ਆ ਨਵਾਂ ਨਵਾਂ ਲੈਂਟਰ ਪਾਇਆ ਸੀ। ਆਲਾ ਕੈਮਰਾਮੈਨ ਨੂੰ ਕਹੂੰਗਾ ਥੋੜਾ ਹੋਰ ਆ ਜਾਓ। ਆ ਨਵਾਂ ਨਵਾਂ ਲੈਂਟਰ ਪਾਏ, ਇਹਦੇ ਸਰੀਏ ਹੁੰਦੇ ਨੇ, ਸਰੀਏ ਹੁੰਦੇ ਆ, ਤੇ ਇਹ ਜੋ ਪਾ ਕੇ ਗਏ, ਰਾਤ ਨੂੰ ਚੋਰ ਆ ਗਏ ਤੇ ਸਰੀਆ ਸੋ ਕਹਿੰਦੇ ਸਰੀਆ ਕੱਢ ਲਈ ਵਿੱਚੋਂ।
ਹਾਂ, ਆਹੋ, ਸਰੀਆ ਲੈ ਕੇ ਕੱਢ ਗਏ। ਸਰੀਆ ਕੱਢ।
ਦੱਸੋ, ਇੰਨੀ ਜ਼ਿਆਦਾ ਮਾਨਸਿਕਤਾ ਜਿਹੜੀ ਲੋਕਾਂ ਦੀ ਗਿਰੀ ਹੋਈ ਆ, ਦੱਸੋ ਕੀ ਕਰ ਸਕਦਾ ਉੱਥੇ ਬੰਦਾ?
ਉਹ ਸਾਹਮਣੇ ਬਜ਼ੁਰਗ ਨੇ ਵੇਖ ਲਿਆ ਤੇ ਉਹਨੇ ਰੌਲਾ ਪਾਇਆ ਤੇ ਭੱਜ ਗਏ ਮੁੜ ਕੇ। ਇੱਧਰ ਸਰਿਆ।
ਅੱਛਾ, ਉਹ ਉਧਰੋਂ ਬਜ਼ੁਰਗ ਨੇ ਵੇਖਿਆ ਤੇ ਫਿਰ ਭੱਜੇ ਆ।
ਹਾਂਜੀ, ਉਹਨਾਂ ਰੌਲਾ ਪਾਇਆ।
ਉਹ ਬਾਹਰ ਰਹਿੰਦਾ ਨਾ ਉੱਥੇ ਬਾਜ਼ਾਰ।
ਹਾਂਜੀ, ਉਹ ਬਜ਼ੁਰਗ।
ਦੋਸਤੋ ਦੇਖੋ ਕਿੰਨੀ ਸ਼ਰਮ ਵਾਲੀ ਗੱਲ ਆ ਕਿ ਇੱਕ ਪਰਿਵਾਰ ਨੇ ਜਿਹੜਾ ਰਹਿਣ ਬਸੇਰਾ ਬਣਾਉਣ ਵਾਸਤੇ ਨੀਹਾਂ ਹੀ ਹਾਲੇ ਭਰੀਆਂ ਆ ਤੇ ਚੋਰ ਉਚੱਕਿਆਂ ਨੇ ਆ ਕੇ ਉਹਨਾਂ ਵਿੱਚੋਂ ਵੀ ਸਰੀਆ ਕੱਢਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਹੈ। ਤੇ ਆਪ ਸੰਗਤ ਨੂੰ ਬੇਨਤੀ ਆ, ਇਹ ਥੋੜਾ ਬਹੁਤਾ ਲੇਟ ਜ਼ਰੂਰ ਹੋ ਜਾਂਦਾ ਆ ਕਿਉਂਕਿ ਮਾਇਆ ਦੀ ਕਮੀ ਹੋਣ ਕਰਕੇ ਇਸ ਪਰਿਵਾਰ ਦਾ ਸਿੱਧਾ ਡਾਇਰੈਕਟ ਅਕਾਊਂਟ ਦਿੱਤਾ ਸੀ, ਲੇਕਿਨ ਵੀਡੀਓ ਨਾ ਵਾਇਰਲ ਹੋਣ ਦੇ ਕਰਕੇ ਸਿਰਫ ਤੇ ਸਿਰਫ ਇਸ ਪਰਿਵਾਰ ਦੇ ਕੋਲ 16 ਤੋਂ 17,000 ਰੁਪਈਆ ਇਹਨਾਂ ਦੇ ਖਾਤੇ ਦੇ ਵਿੱਚ ਜਿਹੜੀ ਸੇਵਾ ਆ ਉਹ ਪਹੁੰਚੀ ਹੈ ਹੁਣ ਤੱਕ। ਤੇ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਟੈਨਸ਼ਨ ਵਾਲੀ ਗੱਲ ਇਹ ਆ ਕਿ ਇੱਥੇ ਪਾਣੀ ਦੀ ਕੋਈ ਹੈ ਨਹੀਂ, ਕੋਈ ਸਹੂਲਤ ਨਹੀਂ ਹੈਗੀ। ਉਹ ਪਹਿਲਾਂ ਸਮਰਸੀਬਲ ਜਿਹੜਾ ਬੋਰ ਆ, ਤੇ ਕੈਮਰਾਮੈਨ ਨੂੰ ਕਹੂੰਗਾ ਥੋੜਾ ਲਾਗੇ ਆ ਕੇ ਵਿਖਾ ਦੇਣ। ਆ ਤੁਸੀਂ ਦੇਖ ਸਕਦੇ ਹੋ ਆਹ ਪਲਾਟ ਆ, ਆਹ ਵਾਲਾ ਕਿੰਨਾ ਡੂੰਘਾ ਆ, ਤੇ ਇੱਥੇ ਪਹਿਲਾਂ ਸਮਰਸੀਬਲ ਬੋਰ ਦੀ ਜਿਹੜੀ ਸੁਵਿਧਾ ਹੈ ਉਹ ਕਰਵਾਵਾਂਗੇ। ਇੱਧਰ ਟਾਇਲਟ ਬਾਥਰੂਮ ਵਗੈਰਾ ਤੇ ਰਸੋਈ ਜਿਹੜੀ ਹੈ ਉਧਰ ਤਿਆਰ ਕੀਤੀ ਜਾਏਗੀ। ਪਿਛਲੇ ਪਾਸੇ ਕਮਰਾ ਜਿਹੜਾ ਆ ਉਹ ਤਿਆਰ ਕੀਤਾ ਜਾਏਗਾ। ਤੇ ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਸਿਰ ਤੇ ਹੱਥ ਰੱਖਣ, ਅਸੀਂ ਬਹੁਤ ਮਜਬੂਰ ਹੈਗੇ।
ਸਿਰ ਤੇ ਮਾਤਾ ਜੀ ਤੁਸੀਂ ਸਾਡੇ ਹੱਥ ਰੱਖੋ ਵੀ ਮਹਾਰਾਜ ਸਾਡੇ ਤੋਂ ਇਹ ਕਾਰਜ ਜਿਹੜਾ ਆ ਉਹ ਤੁਹਾਡਾ ਕਰਵਾਵੇ, ਗੁਰੂ ਸਾਹਿਬ ਕਿਰਪਾ ਕਰਨ
ਹਾਂ, ਹਾਂਜੀ। ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ ਤੁਹਾਨੂੰ ਕਿਰਪਾ ਕਰੇ, ਤੁਹਾਡੇ ਤੇ ਵੀ ਤਰੱਕੀਆਂ ਹੋਣ।
ਤੇ ਅਸੀਂ ਸੰਗਤ ਰਲ ਮਿਲ ਕੇ ਇਸ ਪਰਿਵਾਰ ਦਾ ਜੀ
ਜਿਨ੍ਹਾਂ ਨੇ ਤਿਲ ਫੁੱਲ ਕਰਨਾ ਉਹਨਾਂ ਤੇ ਵੀ ਬਾਬਾ ਕਰੇ।
ਅਸੀਂ ਰਲ ਮਿਲ ਕੇ ਇਸ ਪਰਿਵਾਰ ਦੀ ਜਿਹੜੀ ਆ ਉਹ ਮਦਦ ਕਰ ਸਕੀਏ।
ਹਾਂਜੀ।
ਤੇ ਮਿਸਤਰੀ ਸਾਹਿਬ ਆਜੋ, ਤੁਸੀਂ ਵੀ ਆਓ ਕੈਮਰੇ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਅੱਛਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਮਿਸਤਰੀ ਸਾਹਿਬ ਆਹੀ ਵੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸੰਗਤਾਂ ਵੇਖ ਰਹੀਆਂ ਨੇ, ਤੁਹਾਨੂੰ ਸਾਡਾ ਮਾਣ ਤਾਣ ਵੀ ਜਿਹੜਾ ਆ ਉਹ ਕਰਨਾ ਪੈਣਾ ਆ, ਕਿਉਂਕਿ ਹਾਂ ਇਹ ਬਹੁਤ ਹੀ ਜ਼ਿਆਦਾ ਲੋੜਵੰਦ ਜਿਹੜੇ ਪਰਿਵਾਰ ਆ, ਤੁਹਾਨੂੰ ਪਤਾ ਆ।
ਕੋਈ ਗੱਲ ਮੈਂ ਨਾ ਸਾਰਿਆਂ ਦਾ ਰੱਖਾਂਗੇ ਜੀ ਮਹਾਰਾਜ, ਸਾਰੀ ਸੰਗਤ ਦਾ ਰੱਖਾਂਗੇ ਨਾਲ। ਜਦੋਂ ਸੰਗਤ ਦੇ ਨਾਲ ਤੁਰਨਾ ਨਾ ਤਾਂ ਸਾਰੀ ਸੰਗਤ ਦੇ ਨਾਲ ਹੀ ਅਰਦਾਸ ਕਰਕੇ ਤੁਰੀਦਾ ਵਾ।
ਵਾਹਿਗੁਰੂ ਵਾਹਿਗੁਰੂ। ਆਹ ਹੋਈ ਨਾ ਗੱਲ, ਇਹ ਹੁੰਦੀ ਚੜ੍ਹਦੀ ਕਲਾ ਵਾਲੀ ਗੱਲ। ਸਿੰਘ ਸਾਹਿਬ ਕਹਿੰਦੇ ਆ ਕਿ ਜਿੱਥੇ ਤੁਸੀਂ ਇੰਨਾ ਵੀ ਸੇਵਾ ਦਾ ਕਾਰਜ ਕਰ ਰਹੇ ਹੋ ਤੇ ਅਸੀਂ ਵੀ ਪਿੱਛੇ ਨਹੀਂ ਹਟਾਂਗੇ। ਜਿੰਨਾ ਵੀ ਸਾਡੇ ਕੋਲੋਂ ਹੋ ਸਕਿਆ ਅਸੀਂ ਉਹਦੇ ਵਿੱਚ ਜ਼ਰੂਰ ਗੁੰਜਾਇਸ਼ ਕਰਾਂਗੇ ਘਰ ਬਣਾਉਣ ਦੇ ਵਿੱਚ। ਤੇ ਮਿਸਤਰੀ ਸਾਹਿਬ ਆ ਚੁੱਕੇ ਆ, ਅੱਜ ਸਾਰਾ ਐਸਟੀਮੇਟ ਜਿਹੜਾ ਲਾ ਲਿਆ ਹੋਇਆ, ਕਿੰਨੀਆਂ ਇੱਟਾਂ ਆਉਣੀਆਂ ਆ, ਕਿੰਨਾ ਸੀਮੈਂਟ ਆਉਣਾ, ਕਿੰਨਾ ਸਰੀਆ ਆਉਣਾ, ਸਾਰਾ ਐਸਟੀਮੇਟ ਲਾ ਲਿਆ। ਤੇ ਹੁਣ ਸਮਰਸੀਬਲ ਜਿਹੜਾ ਬੋਰ ਆ ਉਹ ਕਰਾਉਣ ਤੋਂ ਬਾਅਦ ਇਸ ਪਰਿਵਾਰ ਦਾ ਜਿਹੜਾ ਘਰ ਦਾ ਕਾਰਜ ਜਿਹੜਾ ਆ ਉਹ ਸ਼ੁਰੂ ਕਰ ਦਿੱਤਾ ਜਾਊਗਾ। ਮਾਤਾ ਜੀ, ਪਹਿਲਾਂ ਤੁਹਾਡੇ ਤੋਂ ਮਾਫੀ ਮੰਗਦੇ ਆ ਕਿ ਤੁਹਾਡਾ ਜਿਹੜਾ ਘਰ ਦਾ ਕੰਮ ਕਾਰਜ ਆ ਉਹ ਲੇਟ ਹੋ ਗਿਆ, ਕਿਉਂਕਿ ਆਪਾਂ ਤਕਰੀਬਨ 15-20 ਦਿਨ ਪਹਿਲਾਂ ਵੀਡੀਓ ਬਣਾਈ ਸੀ।
ਹਾਂਜੀ। ਹਾਂਜੀ, ਕੋਈ ਗੱਲ ਨਹੀਂ ਬਾਬਾ। ਕੋਈ ਗੱਲ ਨੀ, ਹਾਂਜੀ।
ਆਪਣਾ ਘਰ ਦਾ ਕਾਰਜ ਇਸੇ ਕਰਕੇ ਲੇਟ ਹੋ ਗਿਆ ਕਿ ਸਾਡੀ ਵੀਡੀਓ ਜਿਹੜੀ ਆ ਉਹ ਵਾਇਰਲ ਨਹੀਂ ਹੋਈ, ਸੰਗਤਾਂ ਤੱਕ ਨਹੀਂ ਪਹੁੰਚੀ, ਜਿਹਦੇ ਕਰਕੇ ਤੁਹਾਡੇ ਅਕਾਊਂਟ ਦੇ ਵਿੱਚ ਸਿਰਫ ਤੇ ਸਿਰਫ ਸੇਵਾ ਜਿਹੜੀ ਹੈ 17,000 ਰੁਪਈਆ ਆਈ ਆ।
ਹਾਂਜੀ। ਹਾਂਜੀ। ਹਾਂਜੀ।
ਇੱਕ ਹੋਰ ਤੁਹਾਨੂੰ ਇੱਕ ਸ਼ਰਮਨਾਕ ਜਿਹੜੀ ਗੱਲ ਆ ਅੱਜ ਮੈਂ ਦੱਸਣ ਜਾ ਰਿਹਾ ਕੈਮਰੇ ਦੇ ਮੂਹਰੇ, ਉਹ ਗੱਲ ਇਸ ਤਰ੍ਹਾਂ ਹੈ ਕਿ ਇਹ ਮਾਤਾ ਦਾ ਖਾਤਾ ਨਹੀਂ ਸੀ ਹੈਗਾ, ਪੈਨ ਕਾਰਡ ਨਹੀਂ ਸੀ ਮਾਤਾ ਬਣਿਆ ਆਪਣਾ।
ਹਾਂਜੀ, ਨਹੀਂ ਸੀ ਹੈਗਾ ਜੀ।
ਪੈਨ ਕਾਰਡ ਆਪਾਂ ਅਪਲਾਈ ਕੀਤਾ ਵੀ ਤੁਹਾਡਾ ਖਾਤਾ ਜਿਹੜਾ ਖੋਲ ਕੇ ਤੇ ਸੇਵਾ ਜਿਹੜੀ ਸੰਗਤ ਦੀ ਤੁਹਾਡੇ ਖਾਤੇ 'ਚ ਪਵਾਈ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਪਹਿਲਾਂ ਕੀ ਹੋਇਆ ਵੀ ਇੱਕ ਲੋੜਵੰਦ ਸਾਡੇ ਕੋਲ ਪਰਿਵਾਰ ਆਇਆ, ਉਹਦੀ ਬੱਚੀ ਦੀ ਫੀਸ ਦਾ ਮਸਲਾ ਸੀਗਾ ਵੀ ਬੱਚੀ ਦੀ ਸਕੂਲ ਦੀ ਫੀਸ ਤਾਰਨੀ ਆ। ਉਸ ਬੱਚੀ ਦੀ ਫੀਸ ਦਾ ਮਸਲਾ ਹੱਲ ਵੀ ਅਸੀਂ ਕਰਤਾ, ਸਕੂਲ ਦੇ ਵਿੱਚ ਗੱਲਬਾਤ ਕਰਤੀ ਵੀ ਤੁਹਾਡੇ ਬੱਚੇ ਦੀ ਸਕੂਲ ਦੀ ਜਿਹੜੀ ਫੀਸ ਹੈ ਅਸੀਂ ਸਾਰੀ ਭਰ ਦਿਆਂਗੇ, ਲੇਕਿਨ ਉਸ ਤੋਂ ਬਾਅਦ ਜਿਹੜੇ ਵੱਧ ਜਿਹੜੀ ਸੇਵਾ ਆਏਗੀ ਇਸ ਬਜ਼ੁਰਗਾਂ ਦੀ ਸੇਵਾ ਜਿਹੜੀ ਉਹ ਤੁਹਾਡੇ ਖਾਤੇ 'ਚ ਪਵਾ ਦਿੰਦੇ ਆ, ਤੇ ਤੁਹਾਡੇ ਜਦੋਂ ਬਜ਼ੁਰਗਾਂ ਦਾ ਖਾਤਾ ਖੁੱਲ ਜਾਏਗਾ ਉਹ ਸੇਵਾ ਤੁਸੀਂ ਜਿਹੜੀ ਹੈ ਬਜ਼ੁਰਗਾਂ ਦੇ ਖਾਤੇ 'ਚ ਟਰਾਂਸਫਰ ਕਰ ਦਿਓ, ਤਾਂ ਕਿ ਤੁਹਾਡਾ ਵੀ ਭਲਾ ਹੋ ਜੇ, ਤੁਹਾਡੇ ਬੱਚੇ ਦੇ ਸਕੂਲ ਦਾ ਫੀਸ ਦਾ ਮਸਲਾ ਹੱਲ ਹੋ ਗਿਆ, ਲੇਕਿਨ ਇਸ ਪਰਿਵਾਰ ਦਾ ਜਿਹੜਾ ਆਪਾਂ ਉਹ ਭਲਾ ਕਰਨਾ ਆ, ਤੇ ਉਹ ਜਦੋਂ ਉਹਨਾਂ ਦਾ ਖਾਤਾ ਖੁੱਲ ਜਾਏਗਾ ਤੁਸੀਂ ਉਹਨਾਂ ਦੇ ਖਾਤੇ 'ਚ ਸੇਵਾ ਪਾ ਦਿਓ। ਲੇਕਿਨ ਕਿੰਨੀ ਸ਼ਰਮ ਵਾਲੀ ਗੱਲ ਆ, ਸਕੂਲ ਦੀ ਫੀਸ ਦਾ ਵੀ ਮਸਲਾ ਹੱਲ ਕਰਵਾ ਲਿਆ, ਉਸ ਤੋਂ ਬਾਅਦ ਜਿਹੜੀ ਸੇਵਾ ਆਈ ਸੀ 30, 35 ਜਾਂ 40,000 ਰੁਪਈਆ, ਉਹ ਸਾਰੀ ਸੇਵਾ ਜਿਹੜੀ ਹੈ ਉਹਨਾਂ ਨੇ ਉਹ ਦੇਣ ਤੋਂ ਮੁੱਕਰ ਗਏ ਕਿ ਅਸੀਂ ਜਿਹੜੀ ਸੇਵਾ ਆ ਉਹ ਨਹੀਂ ਦੇਣੀ, ਸਾਡੇ ਖਾਤੇ 'ਚ ਆਏ ਸਾਡੇ ਪੈਸੇ ਆ। ਤੁਸੀਂ ਦੇਖੋ ਇੱਥੋਂ ਤੱਕ ਲੋਕਾਂ ਦੀ ਜਿਹੜੀ ਮਾਨਸਿਕਤਾ ਆ ਉਹ ਗਿਰ ਚੁੱਕੀ ਆ ਕਿ ਜਦੋਂ ਤੁਹਾਡੇ ਕਾਰਜ ਜਦੋਂ ਸਵਾਰ ਦਿੱਤਾ, ਤੁਹਾਡੇ ਬੱਚੇ ਦੀ ਫੀਸ ਦਾ ਮਸਲਾ ਹੱਲ ਹੋ ਗਿਆ, ਤੇ ਫਿਰ ਜਦੋਂ ਅਸੀਂ ਪਹਿਲੇ ਕਮਿਟਮੈਂਟ ਕੀਤੀ ਕਿ ਇਸ ਬਜ਼ੁਰਗਾਂ ਵਾਸਤੇ ਜੋ ਤੁਹਾਡੇ ਵੱਧ ਪੈਸੇ ਆਉਣਗੇ ਉਸ ਬਜ਼ੁਰਗਾਂ ਦੇ ਖਾਤੇ ਦੇ ਵਿੱਚ ਪਾ ਦਿਓ, ਦੱਸਿਓ ਇਹਦੇ 'ਚ ਅਸੀਂ ਕਿੱਥੇ ਗਲਤ ਆ। ਲੇਕਿਨ ਉਹਨਾਂ ਨੇ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਜਿੱਦਾਂ 17-18,000 ਰੁਪਈਆ ਬਜ਼ੁਰਗਾਂ ਦੇ ਖਾਤੇ 'ਚ ਸੇਵਾ ਆ, ਉਹ 35-40,000 ਰੁਪਈਆ ਉਹ ਉਹਦੀ ਤੇ 60,000 ਰੁਪਈਆ ਸਾਡੇ ਕੋਲ ਸੇਵਾ ਪਰਿਵਾਰ ਦੇ ਕੋਲ ਪਹੁੰਚ ਜਾਣੀ ਸੀ, ਤੇ ਉਹਦੇ ਵਿੱਚੋਂ ਸਮਰਸੀਬਲ ਦਾ ਵੀ ਸਾਡਾ ਮਸਲਾ ਹੱਲ ਜਿਹੜਾ ਹੋ ਜਾਣਾ ਸੀਗਾ, ਤੇ ਥੋੜਾ ਬਹੁਤਾ ਜਿਹੜਾ ਸਮਾਨ ਜਿਹੜਾ ਆ ਉਹ ਵੀ ਸਾਡਾ ਲਿਆਂਦਾ ਜਾਣਾ ਸੀਗਾ। ਪਰ ਹੱਥ ਜੋੜ ਕੇ ਸੰਗਤ ਨੂੰ ਇਹੀ ਬੇਨਤੀ ਕਰਦੇ ਆ ਕਿ ਆਪ ਸੰਗਤ ਸਿੱਧਾ ਪਰਿਵਾਰ ਨੂੰ ਆ ਕੇ ਜਿਹੜੀ ਸੇਵਾ ਦੇ ਸਕਦੇ ਹੋ। ਆਪ ਜੀ ਨੂੰ ਪਰਿਵਾਰ ਦਾ phone number, account number, address ਸਾਰਾ ਕੁਝ ਪ੍ਰੋਵਾਈਡ ਕੀਤਾ ਜਾਊਗਾ। ਤੁਸੀਂ ਆ ਕੇ ਪਰਿਵਾਰ ਨੂੰ ਮਿਲਣਾ, ਇਹਨਾਂ ਨੂੰ ਸਿੱਧੀ ਤੁਸੀਂ ਹੈਲਪ ਕਰਨੀ ਆ। ਤੁਸੀਂ ਕੋਈ ਸਾਡੇ ਖਾਤੇ 'ਚ ਸੇਵਾ ਨਹੀਂ ਪਾਉਣੀ, ਨਾ ਕਿਸੇ ਹੋਰ ਦੇ ਖਾਤੇ 'ਚ ਪਾਉਣੀ ਆ। ਆਪ ਜੀ ਸਿੱਧਾ ਪਰਿਵਾਰ ਦੇ ਨਾਲ ਗੱਲਬਾਤ ਕਰਿਓ। ਹਾਂ, ਜੇ ਤੁਸੀਂ ਸੇਵਾ ਨਹੀਂ ਕਰਨਾ ਚਾਹੁੰਦੇ, ਪੈਸੇ ਨਹੀਂ ਦੇਣਾ ਚਾਹੁੰਦੇ, ਆਪ ਜੀ ਨੂੰ ਬੇਨਤੀ ਹੈ, ਮਿਸਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਸੀ, 4 ਤੋਂ ਲੈ ਕੇ 5000 ਇੱਟ ਜਿਹੜੀ ਇੱਥੇ ਲੱਗਣੀ ਹੈ ਤੇ ਸੰਗਤ ਨੂੰ ਬੇਨਤੀ ਹੈ ਜੇ ਕੋਈ ਇੱਟ ਸਿੱਧੀ ਇੱਥੇ ਸਟਾ ਸਕਦਾ ਆ, ਇੱਟ ਸਟਾ ਦਿਓ। ਮਿਸਤਰੀ ਸਾਹਿਬ, ਆਪਣਾ ਰੇਤਾ ਕਿੰਨੀ ਕੁ ਲੱਗ ਜਾਏਗੀ ਤੁਹਾਡੇ ਹਿਸਾਬ ਨਾਲ?
ਇੱਥੇ ਦੋ ਸੰਗੜੇ ਲੱਗ ਜਾਣੇ ਜੀ।
ਦੋ ਸੈਂਕੜੇ ਲੱਗ ਜਾਣੀ ਆ?
ਦੋ ਸੰਗੜੇ ਰੇਤਾ ਲੱਗਣੀ ਹੈ ਤੇ ਦੋ ਸੰਗੜੇ ਬਜਰੀ ਲੱਗ ਜਾਣੀ ਜੀ।
ਤੇ ਬਰੀਕ ਰੇਤਾ, ਮੋਟੀ ਰੇਤਾ ਦਾ ਕੀ ਹਿਸਾਬ?
ਮੋਟੀ ਤੇ ਜਿਹੜੀ ਹੈਗੀ ਉਹ ਤੁਹਾਨੂੰ ਦੱਸਣਾ ਵੀ ਲੈਂਟਰ ਪੈਣਾ ਨਾ ਆਪਣਾ, ਉਹ ਲੈਂਟਰ 'ਚ ਪੈ ਜਾਣੀ ਆਪਣੀ ਚਣਾਈ 'ਚ ਵੀ।
ਹਾਂ, ਉਦੋਂ ਕੰਮ ਆਏਗੀ। ਇੱਕ ਸੈਂਕੜੇ ਨਾਲ ਸਰਜੂ ਪੂਰਾ?
ਨਾ, ਦੋ ਸੈਂਕੜੇ ਤੁਹਾਨੂੰ ਦੱਸਣਾ।
ਦੋ ਸੈਂਕੜੇ ਲੈਂਟਰ ਵਾਸਤੇ। ਤੇ ਜਿਹੜੀ ਆਪਾਂ ਪਲਸਤਰ ਕਰਨੀ ਹੁੰਦੀ?
ਦੋ ਸੈਂਕੜੇ। ਉਹ ਵੀ ਦੋ ਸੈਂਕੜੇ ਮੁੜ ਕੇ ਬਾਅਦ ਚ ਆਉਣੀ।
ਮਤਲਬ ਚਾਰ ਸੈਂਕੜੇ ਹੋ ਗਈ ਨਾ?
ਚਾਰ ਸੈਂਕੜੇ ਹੋ ਗਈ।
ਆਪਾਂ ਸੰਗਤ ਨੂੰ ਚਾਰ ਸੈਂਕੜੇ ਕਹਿਣੇ ਨਾ। ਚਾਰ ਸੈਂਕੜੇ ਰੇਤਾ ਦੀ ਲੋੜ ਆ, ਜਿੱਦਾਂ ਦੋ ਸੈਂਕੜੇ ਜਿਹੜੀ ਆ ਬਰੀਕ, ਦੋ ਸੈਂਕੜੇ ਜਿਹੜੀ ਮੋਟੀ ਰੇਤ ਹੁੰਦੀ ਆ। ਤੇ ਸੀਮੈਂਟ ਦਾ ਕਿੰਨੀਆਂ ਕੁ ਬੋਰੀਆਂ ਲੱਗ ਜਾਣਗੀਆਂ?
ਸੀਮਿੰਟ ਦੇ ਬੋਰੀਆਂ 70 ਕੁ ਲੱਗ ਹੀ ਜਾਣੀਆਂ ਵਾ।
ਮਤਲਬ ਆਪਾਂ 80 90 ਦਾ ਆਈਡੀਆ ਲਾ ਕੇ ਚੱਲੀਏ।
ਸਾਰਾ ਅੰਦਰ ਬਾਹਰ ਪਲਸਤਰ ਹੋ ਜੂਗਾ। ਹਾਂ ਚਲੋ,
ਮੈਂ 80 ਥੱਲੇ ਫਰਸ਼ ਵੀ ਪੈਣੀ ਆ ਸਾਰਾ।
ਮੈਂ ਕਿਹਾ ਸਭ ਕੁਛ ਹੋ ਜੂਗਾ ਤਿਆਰ।
70 ਤੋਂ 75 ਜਿਹੜੀਆਂ ਬੋਰੀਆਂ, 80 ਬੋਰੀਆਂ ਤੱਕ ਜਿਹੜਾ ਆ ਮਸਲਾ ਸਾਡਾ ਆ, ਉਹ ਉਹਦੇ ਨਾਲ ਸਾਰਾ ਜਿਹੜਾ ਲੈਂਟਰ ਵੀ ਪੈ ਜਾਏਗਾ ਤੇ ਪਲਸਤਰ ਦਾ ਵੀ ਸਾਰਾ ਕੰਮ ਨਿਬੜ ਜਾਏਗਾ ਤੇ ਜਿਹੜੇ ਥੱਲੇ ਫਰਸ਼ ਵਗੈਰਾ ਆ ਉਹ ਵੀ ਪੈ ਜਾਣੀਆਂ। ਤੇ ਸਰੀਆ ਮਿਸਤਰੀ ਸਾਹਿਬ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਲੱਗ ਜੂ?
ਸਰੀਆ ਲੱਗਣਾ ਆਪਣੇ 2.5 ਕੁਇੰਟਲ ਲੱਗ ਜਾਣਾ ਜੀ।
2.5 ਕੁਇੰਟਲ ਦਾ ਲੈਂਟਰ ਤੇ?
ਲੈਂਟਰ ਤੇ ਬਾਥਰੂਮਾਂ ਦਾ ਤੇ ਮਕਾਨ ਦੇ।
ਮਾਫ ਕਰਨਾ। ਅੱਛਾ, ਤੇ ਉਹ ਜਿਹੜੇ ਬੀਮ ਬੂਮ ਆਪਾਂ ਪਾਉਣੇ ਆ ਉਹਦੇ ਵਿੱਚ ਸਾਰਾ ਮਿਲਾ ਕੇ ਕਿੰਨੇ ਕਿੰਨੇ ਨਾਲ?
ਸਭ ਕੁਛ ਹੋ ਜੂਗਾ, ਸਭ ਕੁਛ ਹੋ ਜੂਗਾ। 2.5 ਕੁਇੰਟਲ।
2.5 ਕੁਇੰਟਲ ਸਰੀਏ ਦੇ ਨਾਲ।
2.5 ਕੁਇੰਟਲ ਬਹੁਤ ਸਰੀਆ ਹੁੰਦਾ ਵਾ।
2.5 ਕੁਇੰਟਲ ਸਰੀਆ ਜਿਹੜਾ ਆ, ਇਹ ਉਹਦੇ ਨਾਲ ਜਿਹੜਾ ਮਿਸਤਰੀ ਸਾਹਿਬ ਕਹਿੰਦੇ ਸਾਡਾ ਸਰ ਜਾਣਾ ਆ। ਤੇ ਮਿਸਤਰੀ ਸਾਹਿਬ ਨੇ ਅਜੇ ਉਹਦੀ ਸੇਵਾ ਨਹੀਂ ਦੱਸੀ, ਮੈਨੂੰ ਲੱਗਦਾ ਔਨ ਕੈਮਰਾ ਇਹਨਾਂ ਨੇ ਹਲੇ ਦੱਸਣੀ ਨਹੀਂਗੀ। ਮੈਨੂੰ ਕਹਿੰਦੇ ਸੀ ਅਜੇ ਮੈਂ ਹਿਸਾਬ ਕਿਤਾਬ ਉਹਦਾ ਲਾ ਕੇ ਪੂਰਾ ਐਸਟੀਮੇਟ ਲਾਵਾਂਗਾ ਤੇ ਉਹਦੇ ਵਿੱਚੋਂ ਜੇ ਮੈਂ ਕੁਛ ਗੁੰਜਾਇਸ਼ ਕਰ ਸਕਿਆ, ਕਿਉਂਕਿ ਇਹਨਾਂ ਨੇ ਵੀ ਜਿਹੜੀ ਲੇਬਰ ਆ ਉਹਨੂੰ ਵੀ ਪੈਸੇ ਦੇਣੇ ਆ, ਉਹ ਤਾਂ ਫ੍ਰੀ 'ਚ ਨਹੀਂ ਆਉਣੀ। ਉਹਨਾਂ ਨੇ ਆਪਣੀ ਦਿਹਾੜੀਆਂ ਦੇ ਜਿਹੜੇ ਪੈਸੇ ਉਹ ਲੈਣੇ ਆ। ਆਪਣੀ ਮਿਹਨਤ ਦੇ ਵਿੱਚੋਂ ਜੋ ਤੇਲ ਫੁੱਲ ਛੱਡਣਾ ਚਾਹੁੰਦੇ ਆ, ਇਹ ਮਿਸਤਰੀ ਸਾਹਿਬ ਆਪਣੇ ਆਪ ਮਾਣ ਤਾਣ ਸਾਡਾ ਕਰ ਦੇਣਗੇ। ਤੇ ਆਪ ਸੰਗਤ ਨੂੰ ਬੇਨਤੀ ਹੈ, ਜੋ ਵੀ ਆਪ ਜੀ ਤਿਲ ਫੁੱਲ ਮਦਦ ਕਰ ਸਕੋ ਇਸ ਪਰਿਵਾਰ ਦੀ ਜ਼ਰੂਰ ਕਰਿਓ।